ਰਾਮ ਰਾਮ ਜੀ। ਮਾਲੋ ਮੰਗੋ ਆਦਿ 10 ਸਿੱਖਾਂ ਨੂੰ ਉਪਦੇਸ਼। ਭਾਈ ਬਾਲਾ ਜੀ ਕਹਿਣ ਲੱਗੇ ਕਿ ਨਾਨਕ ਜੀ ਧਰਮਸ਼ਾਲਾ ਵਿੱਚ ਬੈਠਦੇ ਸਨ। ਲੋਕੀ ਦੂਰੋਂ ਦੂਰੋਂ ਨਾਨਕ ਜੀ ਦੇ ਦਰਸ਼ਨਾਂ ਲਈ ਆਉਂਦੇ ਸਨ ਅਤੇ ਉਪਦੇਸ਼ ਪ੍ਰਾਪਤ ਕਰਕੇ ਜਾਂਦੇ ਸਨ। ਇਸੇ ਤਰ੍ਹਾਂ ਇੱਕ ਦਿਨ ਮਾਲੋ ਮੰਗੋ ਆਦਿ 10 ਸਿੱਖ ਨਾਨਕ ਜੀ ਕੋਲ ਉਪਦੇਸ਼ ਲੈਣ ਲਈ ਆਏ। ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਨੂੰ ਅਜਿਹਾ ਉਪਦੇਸ਼ ਦਿਓ ਕਿ ਸਾਡਾ 84 ਦਾ ਚੱਕਰ ਛੁੱਟ ਜਾਵੇ। ਉਹਨਾਂ ਦੀ ਬੇਨਤੀ ਸੁਣ ਕੇ ਨਾਨਕ ਜੀ ਨੇ ਕਿਹਾ, ਅਗਨੀ ਤਪਣਾ, ਜਲ ਵਿੱਚ ਖੜ੍ਹੇ ਰਹਿਣਾ, ਵਰਤ ਰੱਖਣੇ, ਪੁੱਠਾ ਲਟਕਣਾ, ਇੱਕ ਪੈਰ ਦੇ ਭਾਰ ਬਹੁਤ ਸਮਾਂ ਖੜ੍ਹੇ ਰਹਿਣਾ, ਤੀਰਥਾਂ 'ਤੇ ਨਿਵਾਸ ਕਰਨਾ, ਫਲ ਖਾ ਕੇ ਗੁਜ਼ਾਰਾ ਕਰਨਾ ਆਦਿ ਸਭ ਤਾਮਸੀ ਤਪ ਹਨ। ਇੰਦਰੀਆਂ ਤੇ ਮਨ ਨੂੰ ਇਕਾਗਰਤਾ ਕਰਕੇ ਕਥਾ ਕੀਰਤਨ ਵਿੱਚ ਧਿਆਨ ਲਾਉਣਾ, ਪਰਮੇਸ਼ਵਰ ਦੇ ਗੁਣ ਗਾਉਣੇ ਤੇ ਸੁਣਨੇ, ਸਤਸੰਗ ਕਰਨਾ ਆਦਿ ਰਾਜਸੀ ਤਪ ਹਨ। ਇਹਨਾਂ ਦਾ ਫਲ ਥੋੜ੍ਹਾ ਤੇ ਮਿਹਨਤ ਬਹੁਤੀ ਹੈ। ਪਰ ਤਾਮਸੀ ਤਪਾਂ ਦਾ ਫਲ ਥੋੜ੍ਹਾ ਤੇ ਮਿਹਨਤ ਬਹੁਤ ਹੈ। ਰਾਜਸੀ ਤਪ ਦਾ ਮਿਹਨਤ ਘੱਟ ਤੇ ਫਲ ਬਹੁਤ ਹੈ। ਇਸ ਕਰਕੇ ਮਨ ਨੂੰ ਹਰ ਸਮੇਂ ਨਾਮ ਵਿੱਚ ਲਾਉਣਾ, ਸਤਸੰਗ ਕਰਨਾ, ਕੀਰਤਨ ਕਰਨਾ ਤੇ ਸੁਣਨਾ ਉੱਤਮ ਤਪ ਨੇ। ਇਹਨਾਂ ਵਿੱਚ ਘੱਟ ਮਿਹਨਤ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਫਲ ਪ੍ਰਾਪਤ ਹੋਏਗਾ। ਮਾਲੋ ਮੰਗੋ ਤੇ ਸਿੱਖਾਂ ਨੇ ਕਿਹਾ ਕਿ ਨਾਨਕ ਜੀ, ਅਸੀਂ ਤੇ ਸੁਣਿਆ ਸੀ ਕਿ ਜਿੰਨੀ ਮਿਹਨਤ ਕਰੋਗੇ ਫਲ ਉਨਾ ਹੀ ਮਿਲੇਗਾ। ਤੁਸੀਂ ਉਲਟੀ ਗੱਲ ਕਰ ਰਹੇ ਹੋ ਕਿ ਮਿਹਨਤ ਘੱਟ ਤੇ ਫਲ ਜ਼ਿਆਦਾ, ਮਿਹਨਤ ਜ਼ਿਆਦਾ ਤੇ ਫਲ ਘੱਟ, ਇਹ ਕਿਸ ਤਰ੍ਹਾਂ? ਨਾਨਕ ਜੀ ਨੇ ਕਿਹਾ ਕਿ ਦੇਖੋ, ਜੋ ਲੱਕੜਹਾਰਾ ਹੈ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ ਅਤੇ ਕੁਝ ਪੈਸੇ ਪ੍ਰਾਪਤ ਕਰਦਾ ਹੈ ਰੋਜ਼ੀ ਰੋਟੀ ਜੋਗੇ। ਫਿਰ ਇੱਕ ਲੂਣ ਤੇਲ ਵੇਚਦਾ ਹੈ, ਵਪਾਰੀ ਹੈ, ਉਹ ਲੱਕੜਹਾਰੇ ਤੋਂ ਕੁਝ ਜ਼ਿਆਦਾ ਕਮਾਉਂਦਾ ਹੈ। ਪਰ ਇੱਕ ਜੌਹਰੀ ਹੈ ਜੋ ਹੀਰੇ ਜਵਾਹਰਾਤ ਦਾ ਵਪਾਰ ਕਰਦਾ ਹੈ, ਆਰਾਮ ਦੇ ਗਦਲਿਆਂ ਵਿੱਚ ਬੈਠ ਕੇ ਕਰਦਾ ਹੈ, ਉਹ ਸਭ ਤੋਂ ਵੱਧ ਕਮਾਉਂਦਾ ਹੈ, ਮਿਹਨਤ ਸਭ ਤੋਂ ਘੱਟ ਉਹ ਕਰਦਾ ਹੈ। ਇਸੇ ਤਰ੍ਹਾਂ ਜੋ ਨਾਮ ਜਪਣਾ ਹੈ, ਪਰਮਾਤਮਾ ਵਿੱਚ ਸ਼ਰਧਾ ਰੱਖਣਾ ਹੈ, ਸਤਸੰਗ ਕਰਨਾ ਹੈ, ਉਸ ਨਾਲ ਪਰਮਾਤਮਾ ਦੇ ਚਰਨਾਂ 'ਚ ਵਿਸ਼ਵਾਸ ਦ੍ਰਿੜ ਹੁੰਦਾ ਹੈ ਅਤੇ ਮਨ ਨਿਰਮਲ ਹੁੰਦਾ ਹੈ। ਨਿਰਮਲ ਮਨ ਨਾਲ ਜਦੋਂ ਨਾਮ ਜਪ ਕਰੋਗੇ ਤਾਂ ਪਰਮਾਤਮਾ ਦੀ ਪ੍ਰਾਪਤੀ ਸ਼ੀਘਰ ਹੋ ਜਾਵੇਗੀ, ਕਿਉਂਕਿ ਤੁਹਾਡਾ ਹੰਕਾਰ ਖਤਮ ਹੋ ਜਾਵੇਗਾ। ਦੂਜੇ ਪਾਸੇ ਜੇ ਤੁਸੀਂ ਕਠਨ ਯੋਗ ਤਪ ਜਪ ਕਰੋਗੇ, ਆਪਣੀ ਇੰਦਰੀਆਂ ਨੂੰ ਸੁਖਾਵੋਗੇ, ਅੰਨ ਜਲ ਦਾ ਤਿਆਗ ਕਰੋਗੇ, ਤੇ ਮਨ ਵਿੱਚ ਇੱਕ ਹੰਕਾਰ ਹੋ ਜਾਵੇਗਾ ਕਿ ਅਸੀਂ ਦੂਸਰਿਆਂ ਤੋਂ ਉੱਤਮ ਹਾਂ, ਇਤਨਾ ਤਪ ਦੂਸਰੇ ਕਠਿਨ ਨਹੀਂ ਕਰ ਸਕਦੇ ਜੋ ਅਸੀਂ ਕਰ ਰਹੇ ਹਾਂ। ਇਹ ਅਹੰਕਾਰ ਹੀ ਪਰਮਾਤਮਾ ਨੂੰ ਮਿਲਣ ਵਿੱਚ ਬਾਧਾ ਪ੍ਰਾਪਤ ਕਰ ਦੇਵੇਗਾ। ਤਾਂ ਕਰਕੇ ਅਹੰਕਾਰ ਤੋਂ ਦੂਰ ਹੋਣਾ ਪਰਮਾਤਮਾ ਦੇ ਨਜ਼ਦੀਕ ਜਾਣਾ ਹੈ। ਇਸੇ ਤਰ੍ਹਾਂ ਜੋ ਸਾਧ ਸੰਗਤ ਵਿੱਚ Naam Simran ਕਰਦਾ ਹੈ, ਉਹ ਪਰਮਾਤਮਾ ਨੂੰ ਜਲਦੀ ਪ੍ਰਾਪਤ ਹੋ ਜਾਂਦਾ ਹੈ। ਮਿਹਨਤ ਥੋੜ੍ਹੀ, ਫਲ ਜ਼ਿਆਦਾ। ਇਹ ਸੁਣ ਕੇ ਮਾਲੋ ਮੰਗੋ ਤੇ ਸਿੱਖ ਨਿਹਾਲ ਹੋ ਗਏ। ਨਾਨਕ ਜੀ ਦੇ ਚਰਨਾਂ 'ਚ ਮਸਤਕ ਰੱਖਿਆ ਅਤੇ ਗੁਰੂ ਨਾਨਕ ਜੀ ਦਾ ਉਪਦੇਸ਼ ਕਮਾਉਣਾ ਸ਼ੁਰੂ ਕਰ ਦਿੱਤਾ। ਉਪਦੇਸ਼ ਕਮਾ ਕੇ ਦਸੇ ਸਿੱਖ ਸੱਚਖੰਡ ਵਿੱਚ ਗਏ, ਜੀਵਨ ਮੁਕਤ ਹੋਏ। ਧੰਨਵਾਦ।